ਘਨੌਰ ਵਾਲੇ MLA ਦਾ ਨਾਂ ਦਿੰਦਾ ਮੈਂ, ਮੇਰਾ ਭਰਾ, ਮੈਂ ਅੱਛੀ ਤਰ੍ਹਾਂ ਉਹਨੂੰ ਜਾਣਦਾ। punjab ਦਾ ਨਾਂ ਉਹਨੇ ਪੂਰੇ ਵਰਲਡ 'ਚ ਉੱਚਾ ਕੀਤਾ, ਠੀਕ ਹੈ। ਇਹੋ ਜਿਹੀ ਕਬੱਡੀ ਖੇਡੀ, ਵਰਲਡ ਕੱਪ ਦੇ ਵਿੱਚ ਬੈਸਟ ਰੇਡਰ ਚੁਣਿਆ ਜਾਂਦਾ ਸੀ। ਇਹੋ ਜਿਹੇ ਘਿਨਾਉਣੇ ਕੰਮ ਕਰੂਗਾ? ਤੁਸੀਂ ਟਰਾਲੀ ਚੋਰ ਸਾਨੂੰ ਕਹਿ ਦਿੱਤਾ ਤੇ ਜਿਨ੍ਹਾਂ ਨੇ 328 ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੋਰੀ ਕੀਤੇ, ਬਾਏ ਨੇਮ ਪਰਚਾ ਦਰਜ ਹੋਇਆ। ਉਹਨਾਂ ਨੂੰ ਕਿਤੇ ਤੁਸੀਂ ਕਿਹਾ, ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਨ ਵਾਲਿਓ ਇੱਧਰ ਆਓ? ਹੁਣ ਮੰਨ ਲਓ ਧਰਨਾ ਲੱਗਾ ਸੀ ਤੇ ਸਰਕਾਰ ਨੇ ਕਿਸਾਨਾਂ ਨੂੰ ਇਹ ਗੱਲ ਕਿਹਾ ਵੀ ਉਹ ਪਾਸੇ ਬੈਠਿਆਂ ਦਾ ਕੋਈ ਫਾਇਦਾ ਨਹੀਂ ਹੁੰਦਾ, punjab ਦਾ ਹੀ ਨੁਕਸਾਨ ਹੁੰਦਾ। ਤੇ ਸਰਕਾਰ ਨੇ ਤਰੀਕੇ ਨਾਲ, ਦੱਸੋ, ਕਿਸੇ ਦੇ ਡੰਡਾ ਵੀ ਮਾਰਿਆ, ਕਿਸੇ ਦੇ ਸੋਟੀ ਵੀ ਮਾਰੀ ਹੈ, ਤੇ ਉਹ ਟਰਾਲੀਆਂ ਟਰੈਕਟਰ ਜਦੋਂ ਧਰਨਾ ਪਾਸੇ ਹੋਇਆ ਤੇ ਉਹਨਾਂ ਨੇ ਜਿਹੜੇ ਨੇੜੇ ਤੇੜੇ ਸਾਡੇ ਆਗੂ ਸੀ, ਉਹਨਾਂ ਦੇ ਘਰਾਂ ਦੇ ਵਿੱਚ ਟਰਾਲੀਆਂ ਠੱਲ੍ਹਤੀਆਂ ਤੇ ਮੁੜ ਕੇ ਪੁਲਿਸ ਸ਼ਨਾਖਤ ਕਰਕੇ ਸਾਰਿਆਂ ਨੂੰ ਵਾਪਸ ਕਰ ਦਿੱਤੀ। BJP ਦੀਆਂ ਇੱਕ ਪਿੰਡ ਦੇ ਵਿੱਚ 294 ਵੋਟਾਂ ਬਲਾਕ ਸੰਮਤੀ ਦੇ ਕੈਂਡੀਡੇਟ ਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ 90 ਰਹਿ ਜਾਂਦੀਆਂ ਤੇ ਉੱਪਰਲੀਆਂ ਸਾਰੀਆਂ ਉਧਰ ਪਵਾਤੀਆਂ। ਬਲਾਕ ਸੰਮਤੀ 'ਚ ਸਾਰੀਆਂ ਲੈ ਲਈਆਂ, ਆਪਦੀਆਂ ਉੱਪਰ ਪਵਾਤੀਆਂ। ਐਵੇਂ ਹੀ ਪਿੰਡਾਂ 'ਚ ਕਾਂਗਰਸ ਨੇ ਕੀਤਾ, ਕਾਂਗਰਸ ਨੂੰ ਚਾਰ ਵੋਟਾਂ ਪਈਆਂ, ਆਪਦੀਆਂ ਉਧਰ ਪਵਾਤੀਆਂ। ਜਿੱਥੇ ਕਾਂਗਰਸ ਮਜ਼ਬੂਤ ਸੀ, ਉੱਥੇ ਪੂਰੀਆਂ ਵੋਟਾਂ ਨਿਕਲੀਆਂ ਇਹਨਾਂ ਦੀਆਂ, ਬਈ ਸਾਡੀ ਕੱਲ੍ਹ ਨੂੰ ਬੇਇੱਜ਼ਤੀ ਹੋਊਗੀ। ਉਹ ਇੱਕ ਪੜ੍ਹਿਆ ਲਿਖਿਆ MLA ਆ, ਐਡਵੋਕੇਟ ਰਜਨੀਸ਼ ਦਹੀਆ। ਜਿਹੜੀ ਵੀ ਗੱਲ ਕਰਦਾ, ਉਹ ਪਿੰਡਾਂ ਦੇ ਵਿੱਚ ਵੀ ਮੈਂ ਜਾਂਦਾ, ਉਹ ਉਹੀ ਕਰਦਾ ਜਿਹੜੀ ਕਾਨੂੰਨ ਦੇ ਵਿੱਚ ਹੁੰਦੀ ਹੈ ਤੇ ਕੱਲ੍ਹ ਨੂੰ ਜਵਾਬ ਉਹਦਾ ਦੇਣਾ ਪਵੇ, ਉਹ ਗੱਲ ਸਹੀ ਕਰਦਾ। ਕੁਛ ਵੈਬ ਚੈਨਲ, ਮਾਫ ਕਰਨਾ, ਕੁਛ ਵੈਬ ਚੈਨਲ ਰੋਟੀ ਸਾਡੇ ਸਿਰ ਤੋਂ ਖਾਣ ਲੱਗ ਪਏ ਵੀ ਸਾਨੂੰ ਸਵੇਰੇ 10 ਉੱਠ ਕੇ ਗਾਲਾਂ ਕੱਢਣਗੇ ਤੇ ਉਹਨਾਂ ਨੂੰ ਵਿਊ ਮਿਲਣੇ ਆ। ਤੇ ਉਹਨਾਂ ਨੇ ਚੰਗਾ ਕੰਮ ਤਾਂ ਦੱਸੋ, ਚੈਨਲ ਨੇ ਕਿਸੇ ਨੇ ਵਿਖਾਇਆ? ਆਹ ਤਿੰਨ ਤਖਤਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ। ਜੇ ਕਿਸੇ 'ਚ ਦਮ ਹੈ, ਇੱਕ ਬੰਦਾ ਕੈਮਰੇ ਸਾਹਮਣੇ ਲਿਆਓ, ਮੈਂ ਮਾਫੀ ਮੰਗ ਕੇ ਦੋਵੇਂ ਹੱਥ ਜੋੜ ਕੇ ਰਾਜਨੀਤੀ ਛੱਡ ਕੇ ਘਰੇ ਬੈਠ ਜਾਊਂ। ਇੱਕ ਬੰਦਾ ਲਿਆਓ, 100 ਰੁਪਈਆ ਦੇ ਕੇ ਵੀ ਲੱਗਾ ਨੌਕਰੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sadi Dharti Sade Lok। punjab 'ਚ ਹੁਣੇ-ਹੁਣੇ ਇਲੈਕਸ਼ਨ ਹੋ ਕੇ ਹਟੇ ਆ, ਇਹਦੇ ਤੇ ਇੱਕ ਵੱਡੀ ਵਿਚਾਰ ਚਰਚਾ ਹੋਊਗੀ ਔਰ ਖਾਸ ਤੌਰ ਤੇ ਆਮ ਆਦਮੀ ਪਾਰਟੀ ਜਿਹੜੀ punjab ਦੇ ਵਿੱਚ ਕਰੀਬ ਆਪਣੇ 4 ਸਾਲ ਪੂਰੇ ਕਰ ਚੁੱਕੀ ਹੈ, ਤਾਂ ਉਹਦੀ ਰਹਿਨੁਮਾਈ ਦੇ ਵਿੱਚ ਹੁਣ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਚੋਣਾਂ ਹੋ ਕੇ ਹਟੀਆਂ ਨੇ। ਸੋ ਸਾਰੀ ਵਿਚਾਰ ਚਰਚਾ ਕਰਾਂਗੇ। ਮੇਰੇ ਨਾਲ ਸੀਨੀਅਰ ਆਮ ਆਦਮੀ ਪਾਰਟੀ ਦੇ ਆਗੂ ਹੈਗੇ ਆ ਸੁਖਰਾਜ ਸਿੰਘ ਗੋਰਾ ਬਾਈ ਜੀ ਹੈਗੇ, ਜਿਹੜੇ ਮੁੱਢ ਤੋਂ ਹੀ ਆਮ ਆਦਮੀ ਪਾਰਟੀ ਦੇ ਵਿੱਚ ਬੜੇ ਵਧੀਆ ਤਰੀਕੇ ਨਾਲ ਵਿਚਰ ਰਹੇ ਹੈਗੇ ਆ ਔਰ ਇੱਕ ਸੂਝਵਾਨ ਆਗੂ, ਨੌਜਵਾਨ ਆਗੂ ਹੈਗੇ ਆ। ਬਾਈ ਸੁਖਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰੇ ਵੱਲੋਂ ਹਰਨੇਕ ਜੀ, ਤੁਹਾਡੀ ਸਮੁੱਚੀ ਟੀਮ Sadi Dharti Sade Lok, ਉਹਨਾਂ ਨੂੰ ਜੀ ਆਇਆਂ ਨੂੰ ਤੇ ਤੁਹਾਡੇ ਸਰੋਤਿਆਂ ਨੂੰ ਵੀ ਜੀ ਆਇਆਂ।
ਜਿਸ ਤਰ੍ਹਾਂ ਹੁਣੇ punjab ਦੇ ਵਿੱਚ ਇਲੈਕਸ਼ਨ ਹੋ ਕੇ ਹਟੇ ਆ, ਖਾਸ ਤੌਰ ਤੇ ਫਿਰੋਜ਼ਪੁਰ ਦਿਹਾਤੀ ਦੀ ਆਪਾਂ ਗੱਲ ਕਰਦੇ ਹਾਂ, ਫਿਰੋਜ਼ਸ਼ਾਹ ਸੀਟ ਦੀ ਗੱਲ ਕਰਦੇ ਹਾਂ, ਤਾਂ ਜਿਹੜੀਆਂ ਹੁਣ ਇਲੈਕਸ਼ਨ ਹੋ ਕੇ ਹਟੇ, ਉਹਦੇ ਤੇ ਤੁਹਾਡਾ ਕੀ ਕਹਿਣਾ ਵੈਸੇ?
ਜਿਹੜੇ ਇਲੈਕਸ਼ਨ ਹੋ ਕੇ ਹਟੇ ਆ, ਉਹਦੇ ਬਾਰੇ ਸਭ ਤੋਂ ਪਹਿਲਾਂ ਜਿਹੜੇ ਮੇਰੇ ਭਰਾ ਇੰਨੇ ਔਖੇ ਸਮੇਂ ਦੇ ਵਿੱਚ, ਮੈਂ ਕਹਿੰਦਾ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਤਕਰੀਬਨ 11-12 ਸਾਲ ਹੋ ਗਏ ਆ।
ਠੀਕ ਹੈ।
ਤੇ ਐਡਾ ਕੋਈ ਵੀ ਅਜਿਹਾ ਇਲੈਕਸ਼ਨ ਨਹੀਂ ਆਇਆ। ਇਹ ਪਹਿਲਾ ਇਲੈਕਸ਼ਨ ਆ, ਮੈਂ ਇਹਨੂੰ ਸਭ ਤੋਂ ਕਠਿਨ ਇਲੈਕਸ਼ਨ ਮੰਨਦਾ। ਤੇ ਉਸ ਇਲੈਕਸ਼ਨ ਦੇ ਵਿੱਚ ਵੀ ਜਿਹੜੇ ਮੇਰੇ ਭੈਣ ਭਰਾ ਮੇਰੇ ਨਾਲ ਖੜ੍ਹੇ ਆ, ਮੈਂ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਹਾਂਜੀ ਬਾਈ ਜੀ, ਜਿਸ ਤਰ੍ਹਾਂ ਤੁਸੀਂ ਕਰੀਬ ਗੱਲ ਕੀਤੀ ਵੀ 11-12 ਸਾਲ ਹੋ ਗਏ ਆਮ ਆਦਮੀ ਪਾਰਟੀ ਦੇ ਵਿੱਚ, ਤਾਂ ਕਿਸ ਤਰ੍ਹਾਂ ਦਾ ਤਜਰਬਾ ਰਿਹਾ ਤੁਹਾਡਾ, ਕਿਸ ਤਰ੍ਹਾਂ ਦਾ ਸਫ਼ਰ ਰਿਹਾ ਜਾਂ ਨਿੱਜੀ ਰੂਪ 'ਚ ਤੁਹਾਡੇ ਕਿਸ ਤਰ੍ਹਾਂ ਦੀ ਔਕੜਾਂ ਆਈਆਂ ਬਾਈ ਜੀ?
ਜਦੋਂ ਅਸੀਂ ਆਮ ਆਦਮੀ ਪਾਰਟੀ ਵਿੱਚ ਤੁਰੇ ਸੀ ਤੇ ਸਾਨੂੰ ਲੋਕ ਮਜ਼ਾਕ ਕਰਦੇ ਸੀ। ਜਦੋਂ ਅਸੀਂ 17 ਦੇ ਵਿੱਚ ਹਰਨੇਕ ਜੀ ਇੰਨੀ ਮਿਹਨਤ ਕੀਤੀ, ਮੈਂ ਫਿਰੋਜ਼ਪੁਰ ਦਿਹਾਤੀ ਦੇ ਇਕੱਲੇ ਇਕੱਲੇ ਪਿੰਡ ਦੇ ਵਿੱਚ ਜਾ ਕੇ ਟੀਮ ਬਣਾਈ, ਤੇ ਜਦੋਂ ਅਸੀਂ 17 ਦੇ ਵਿੱਚ ਹਾਰ ਗਏ ਨਾ, ਤੇ ਸਾਨੂੰ ਪਿੰਡਾਂ ਦੇ ਆਪਦੇ ਸਕੇ ਇਹ ਗੱਲ ਕਹਿੰਦੇ ਸੀ ਵੀ ਹੁਣ ਝੰਡੇ ਲਾਹ ਦਿਓ, punjab ਦੇ ਵਿੱਚ ਇੱਕ ਵਾਰੀ ਤੁਹਾਡਾ ਮੌਕਾ ਸੀ, ਤੁਸੀਂ ਨਹੀਂ ਜਿੱਤ ਸਕੇ ਇੰਨੀ ਹਵਾ ਦੇ ਬਾਵਜੂਦ, ਹੁਣ ਨਹੀਂ ਤੁਸੀਂ ਆਉਂਦੇ। ਪਰ ਅਸੀਂ ਦਿਲ ਨਹੀਂ ਛੱਡਿਆ, ਗੁਰੂ ਰਾਮਦਾਸ ਦਾ ਆਸਰਾ ਤੱਕ ਕੇ ਲੱਗੇ ਰਹੇ ਤੇ ਦੇਖ ਲਓ ਸਫਲਤਾ ਜ਼ਰੂਰ ਮਿਲੀ ਹੈ।
ਠੀਕ ਹੈ ਬਾਈ। ਤਾਂ ਤੁਹਾਡੇ ਜੇਕਰ ਆਪਾਂ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਹਾਂ ਤੇ ਤੁਸੀਂ ਸਮਝਦੇ ਹੋ ਜਿਹੜਾ 4 ਸਾਲ ਦਾ ਕਾਰਗੁਜ਼ਾਰੀ ਜਿਹੜੀ ਇਹਨਾਂ ਦੀ ਆਮ ਆਦਮੀ ਪਾਰਟੀ ਦੀ ਹੈਗੀ, ਠੀਕ ਸਮਝਦੇ ਹੋ ਤੁਸੀਂ?
ਦੇਖੋ ਜੀ, ਇਹ ਇੱਕ ਇਹੋ ਜਿਹੀ ਸਰਕਾਰ ਆ, ਜਦੋਂ ਸਿਆਣੇ ਬੰਦਿਆਂ ਦੇ ਕੋਲੇ ਬਹਿੰਦੇ ਨਾ, ਜਿਹੜੇ ਸਿੰਸੀਅਰ ਲੋਕ ਹੈ, ਉਹਨਾਂ ਕੋਲੇ ਬੈਠਦੇ ਆ ਤੇ ਉਹ ਇੱਕੋ ਗੱਲ ਕਹਿੰਦੇ ਆ, punjab ਦੇ ਲੋਕੋ, ਇਹੋ ਜਿਹਾ ਮੁੱਖ ਮੰਤਰੀ, ਇਹੋ ਜਿਹੀ ਸਰਕਾਰ ਗਵਾ ਨਾ ਲਿਓ। ਜੇ ਮੈਂ ਕੰਮ ਗਿਣਾਉਣ ਲੱਗਾ, ਇਹ ਸਾਡੀ ਸਰਕਾਰ ਇਹੋ ਜਿਹੀ ਆ, ਪਿਛਲੇ 6 ਮਹੀਨੇ ਕੰਮ ਕਰਦੇ ਹੁੰਦੇ ਤੇ ਸਾਡੀ ਸਰਕਾਰ ਜਿੱਦਣ ਦੀ ਬਣੀ ਹੈ ਉਸ ਦਿਨ ਤੋਂ ਕੰਮ ਕਰਨ ਲੱਗੇ। ਜੇ ਮੈਂ ਗਿਣਾਵਾਂ ਨਾ ਜੀ ਤੇ ਆਪਣੀ ਇੰਟਰਵਿਊ ਗਿਣਾਉਣ 'ਚ ਹੀ ਲੰਘ ਜੇ, ਪਰ ਮੈਂ ਮੋਟੀਆਂ-ਮੋਟੀਆਂ ਗੱਲਾਂ ਦੱਸ ਦਿਆਂ। ਬਿਨਾਂ ਕਿਸੇ ਨੂੰ ਆਪਾਂ ਸਿਫਾਰਸ਼ ਤੋਂ 60,000 ਦੇ ਕਰੀਬ ਨੌਕਰੀ ਦਿੱਤੀ, ਕੋਈ ਦੱਸੇ 1 ਰੁਪਈਆ ਵੀ ਕਿਸੇ ਨੇ ਦਿੱਤਾ?
ਠੀਕ ਹੈ।
600 ਯੂਨਿਟ ਬਿਜਲੀ ਖੇਤਾਂ, ਸਾਡੇ ਦਾਦੇ ਪੜਦਾਦੇ ਦੱਸਦੇ ਆ, ਉਹ ਕਹਿੰਦੇ ਅੱਜ ਤੱਕ ਸਾਨੂੰ ਕਿਸੇ ਨੇ ਬਿਜਲੀ ਫ੍ਰੀ ਨਹੀਂ ਦਿੱਤੀ ਤੇ ਅੱਜ ਤੱਕ ਕਿਤੇ ਖੇਤਾਂ ਵਾਲੀ ਬਿਜਲੀ ਜਿਵੇਂ ਹੁਣ ਆ ਰਹੀ ਹੈ, ਅੱਜ ਤੱਕ ਉਹ ਖੇਤਾਂ ਵਾਲੀ ਬਿਜਲੀ ਇੱਦਾਂ ਨਹੀਂ ਆਈ। ਤੁਸੀਂ ਦੇਖੋ, ਅੱਗੇ ਸੜਕ ਦੇ ਉੱਤੇ ਕੋਈ ਐਕਸੀਡੈਂਟ ਹੋ ਜਾਂਦਾ ਸੀ, ਪਾਸਾ ਵੱਟ ਕੇ ਲੰਘ ਜਾਂਦੇ ਸੀ, ਤੇ ਇਹ ਇਹੋ ਜਿਹੀ ਸਰਕਾਰ ਆ, ਇੱਕ SSF ਨਾਂ ਤੇ ਜਿਹੜੀ ਸੜਕ ਸੁਰੱਖਿਆ ਫੋਰਸ ਬਣਾਈ, ਉਹ ਤੁਰੰਤ ਉੱਥੇ ਪਹੁੰਚ ਜਾਂਦੀ ਹੈ। ਹੋਰ ਤੁਹਾਨੂੰ ਮੈਂ ਅਨੇਕਾਂ, ਜਿਵੇਂ ਈ ਰਜਿਸਟਰੀ ਸ਼ੁਰੂ ਕਰਤੀ, 10 ਲੱਖ ਦਾ ਜਿਹੜਾ ਕਾਰਡ ਹੈ ਇਲਾਜ ਲਈ, ਸਭ ਤੋਂ ਲੋੜ ਕੀ ਹੈ ਸਾਨੂੰ? ਸਾਡੀਆਂ ਬੁਨਿਆਦੀ ਸਹੂਲਤਾਂ ਤਾਂ ਇਹੀ ਨਾ ਸਾਨੂੰ ਕੋਈ।
ਸਿਹਤ ਸਹੂਲਤਾਂ, ਸਿੱਖਿਆ ਸਹੂਲਤ।
ਹਾਂਜੀ ਬਿਲਕੁਲ, 10 ਲੱਖ ਤੱਕ ਜਿਹੜਾ ਕਾਰਡ ਉਹ ਵੀ ਚਾਲੂ ਹੋ ਜਾਣਾ। ਕਈ ਇੱਕ ਹੁਣ ਇਹਨਾਂ ਨੇ ਪਿੱਛੇ ਜੇ ਸਾਡਾ ਇੱਕ ਮਜ਼ਾਕ ਬਣਾ ਲਿਆ, ਬਈ ਇਹ ਤਾਂ ਵਾਸ਼ਰੂਮਾਂ ਦੇ ਉਦਘਾਟਨ ਕਰੀ ਜਾਂਦੇ ਆ। ਤੁਸੀਂ ਮੇਰੇ ਘਰ 'ਚ ਆਏ ਹੋ, ਮੇਰਾ ਘਰ ਦੇਖਿਆ ਤੁਸੀਂ, ਹੈ ਨਾ, ਮੇਰੀ ਕੋਠੀ ਦੇਖੀ। ਅਸੀਂ ਕਰੋੜਾਂ ਰੁਪਈਆ ਲਾ ਕੇ ਘਰ ਬਣਾਉਣੇ ਆ। ਜੇ ਅਸੀਂ ਕਰੋੜ ਰੁਪਈਏ ਦਾ ਘਰ ਬਣਾਉਣੇ ਨਾ ਤੇ 10 ਲੱਖ ਦਾ ਵਿੱਚ ਵਾਸ਼ਰੂਮ ਬਣਾਉਣੇ। ਕਾਹਤੋਂ ਬਣਾਉਣੇ ਆ? ਬਈ ਕੋਈ ਆਵੇ, ਵੇਖੇ ਬਈ ਵਾਹ ਬਈ ਇਹਨਾਂ ਨੇ ਐਡਾ। ਤੇ ਕੀ ਗੱਲ, ਸਾਡੇ ਸਕੂਲਾਂ 'ਚ ਸਾਡੇ ਬੱਚੇ ਪੜ੍ਹਦੇ ਆ, ਸਾਡੀਆਂ ਨੌਜਵਾਨ ਬੱਚੀਆਂ ਪੜ੍ਹਦੀਆਂ, ਕੀ ਗੱਲ ਉੱਥੇ ਨਹੀਂ ਅੱਛੇ ਵਾਸ਼ਰੂਮ ਚਾਹੀਦੇ? ਨੌਵੀਂ ਵਾਲੀਆਂ ਬੱਚੀਆਂ, 10ਵੀਂ ਵਾਲੀਆਂ ਬੱਚੀਆਂ, ਨੌਜਵਾਨ ਬੱਚੀਆਂ। ਜੇ ਸੀਐਮ ਸਾਹਿਬ ਦੀ ਸੋਚ ਵੇਖੋ, ਉਹਨਾਂ ਨੇ ਕਿਹਾ ਇਹਨਾਂ ਵਾਸ਼ਰੂਮਾਂ ਸਕੂਲਾਂ ਦੇ ਵਿੱਚ ਗੰਦ ਵੱਜਿਆ ਹੁੰਦਾ, ਠੀਕ ਆ ਜੀ, ਤੇ ਬੱਚੇ ਕਿੱਥੇ ਜਾਣ? ਤੇ ਬੱਚਿਆਂ ਲਈ ਇਹ ਪਹਿਲੀ ਸਰਕਾਰ ਹੈ ਜਿਹਨੇ ਵਾਸ਼ਰੂਮ ਇੱਕ ਨੰਬਰ। ਇਹਨਾਂ ਨੇ ਮਜ਼ਾਕ ਬਣਾ ਲਿਆ, ਇਹਨਾਂ ਦਾ ਕੰਮ ਤਾਂ ਸਵੇਰੇ ਉੱਠ ਕੇ ਭੰਡਣਾ ਜੀ।
ਵਿਰੋਧੀ ਤਾਂ ਕਹਿੰਦੇ ਜੀ ਰੰਗ ਰੋਗਨ ਕੀਤਾ ਜੀ, ਕੁਛ ਨਹੀਂ ਕੀਤਾ, ਸਿੱਖਿਆ ਕ੍ਰਾਂਤੀ ਦੇ ਨਾਂ ਤੇ ਜਿਹੜਾ ਕਹਿੰਦੇ ਵੀ ਆਮ ਆਦਮੀ ਪਾਰਟੀ ਨੇ ਕੱਖ ਨਹੀਂ ਕੀਤਾ।
ਵੇਖੋ ਜੀ, ਮੈਂ ਕੰਮ ਗਿਣਾ ਰਿਹਾ ਜੀ, ਕੋਈ ਬੰਦਾ ਵੀ ਚੈਲੰਜ ਕਰ ਦੇਵੇ, ਠੀਕ ਆ ਜੀ, ਮੇਰੇ ਨਾਲ ਡਿਬੇਟ ਕਰ ਲਵੇ। ਜਿਹੜੀਆਂ ਮੈਂ ਗੱਲਾਂ ਗਿਣਾ ਰਿਹਾ, ਮੇਰੇ ਨਾਲ ਜਿੱਥੇ ਡਿਬੇਟ ਰੱਖਣੀ ਆ, ਕੋਈ ਫਿਰੋਜ਼ਪੁਰ ਦਾ ਲੀਡਰ ਹੈ, ਕੋਈ punjab ਦਾ ਲੀਡਰ ਹੈ, ਮੈਨੂੰ ਦੱਸੇ ਕਿੱਥੇ ਡਿਬੇਟ ਕਰਨੀ ਹੈ। ਗੱਲਾਂ ਨੂੰ ਤਾਂ ਆਹ ਦੇਖੋ, ਹੁਣ 2-3 ਦਿਨ ਪਹਿਲਾਂ ਆਹ ਸ਼ਹੀਦੀ ਦਿਹਾੜਾ ਚੱਲਦਾ ਸੀ, ਮਾਨ ਸਾਹਿਬ ਨੇ ਐਡਾ ਵੱਡਾ ਕੰਮ ਕੀਤਾ। ਤੁਹਾਨੂੰ ਪਤਾ ਸਿੱਖ ਸੰਘਰਸ਼ ਲੜਿਆ, ਲੜਿਆ 84 ਦੇ ਵਿੱਚ। ਇਹਨਾਂ ਪਾਰਟੀਆਂ ਨੇ ਦਰਬਾਰ ਸਾਹਿਬ ਢਾਇਆ, ਸਾਡੇ ਮਹਾਨ ਸੂਰਮਿਆਂ ਦੀ ਛਾਤੀ ਤੇ ਪੈਰ ਰੱਖ ਕੇ ਅਕਾਲੀ ਦਲ ਸੱਤਾ 'ਚ ਆ ਗਿਆ। ਇਹਨਾਂ ਨੇ ਇੰਨਾ ਚਿਰ ਸੱਤਾ ਹੰਢਾਈ, ਅੱਜ ਤੱਕ ਇਹਨਾਂ ਦੇ ਮਨ 'ਚ ਆਇਆ ਅਸੀਂ 14 ਜਿਹੜੇ ਅਨੰਦਪੁਰ ਦੇ ਮਤੇ ਸੀ, ਉਹਨਾਂ 'ਚੋਂ ਇੱਕ ਗੱਲ ਪੂਰੀ ਕੋਈ ਕਰ ਦਈਏ? ਆਹ ਸਰਦਾਰ ਭਗਵੰਤ ਸਿੰਘ ਮਾਨ ਨੇ ਦੇਖ ਲਓ ਤੁਹਾਡੇ ਸਾਹਮਣੇ ਜਿਹੜਾ ਤਿੰਨਾਂ ਸ਼ਹਿਰਾਂ ਨੂੰ, ਜਿਹੜਾ ਤਖਤ, ਤਿੰਨਾਂ ਤਖਤਾਂ ਨੂੰ, ਤਲਵੰਡੀ ਸਾਬੋ, ਅੰਮ੍ਰਿਤਸਰ ਸਾਹਿਬ ਤੇ ਅਨੰਦਪੁਰ ਸਾਹਿਬ, ਦੇਖੋ ਪਵਿੱਤਰ ਸ਼ਹਿਰ, ਤੇ ਉਹਦੇ ਵਿੱਚੋਂ ਮੀਟ ਦੀਆਂ ਦੁਕਾਨਾਂ, ਸ਼ਰਾਬ ਦੀਆਂ ਦੁਕਾਨਾਂ, ਤਮਾਕੂ ਬੀੜੀ ਦੀਆਂ ਦੁਕਾਨਾਂ ਨੂੰ ਪ੍ਰੋਪਰ ਹੁਕਮ ਕਰਤਾ ਵੀ ਇੱਥੇ ਨਹੀਂ ਹੋਣਗੀਆਂ।
ਠੀਕ ਹੈ ਬਾਈ ਜੀ। ਨਹਿਰੀ ਪਾਣੀ ਦੀ ਬੜੀ ਸਮੱਸਿਆ ਹੁੰਦੀ ਹੈ ਜਾਂ ਬਿਜਲੀ ਪਾਣੀ, ਤੁਸੀਂ ਗੱਲ ਕੀਤੀ ਸਿਹਤ ਸਿੱਖਿਆ ਨੂੰ ਲੈ ਕੇ ਹੈ, ਤਾਂ ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤਾ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਖਾਸ ਤੌਰ ਤੇ?
ਮੈਂ ਨਾ ਜੀ, ਤੁਹਾਨੂੰ ਪਤਾ ਐਮਪੀ ਦੀ ਟਿਕਟ ਦੀ ਤਿਆਰੀ ਕਰਦਾ ਰਿਹਾ ਤੇ ਮੈਂ ਇੱਥੋਂ ਅਬੋਹਰ ਤੱਕ, ਉਹ ਗੰਗਾ ਨਗਰ ਤੱਕ ਮੀਟਿੰਗਾਂ ਕਰਦਾ ਰਿਹਾ, ਫਾਜ਼ਿਲਕਾ ਦੇ ਵਿੱਚ ਮੀਟਿੰਗਾਂ ਕਰਦਾ ਰਿਹਾ। ਸੰਗਤ ਇੱਕੋ ਗੱਲ ਆ ਕੇ ਬਜ਼ੁਰਗ ਕਹਿੰਦੇ ਸੀ, ਕਹਿੰਦੇ ਅਸੀਂ ਕਿਤੇ ਖਾਲੇ ਨਹੀਂ ਵੇਖੇ ਸੀ ਅਤੇ ਅਸੀਂ ਕਿਸੇ ਕੱਸੀਆਂ ਨਹੀਂ ਵੇਖੀਆਂ ਸੀ। ਇਹ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ ਜਿਨ੍ਹਾਂ ਨੇ ਹਰ ਖੇਤ ਨੂੰ ਪਾਣੀ ਪਹੁੰਚਾਇਆ, ਕੱਸੀਆਂ ਨਾਲੇ ਪਾਣੀ ਲਈ ਬਣਾ ਕੇ ਦਿੱਤੇ ਆ। ਇਹੋ ਜਿਹੀ ਸਰਕਾਰ, ਤੁਸੀਂ ਦੱਸ ਦਿਓ, ਤੁਹਾਡਾ ਇੰਨਾ ਤਜਰਬਾ, ਤੁਸੀਂ ਕਿੰਨੇ ਸਮੇਂ ਤੋਂ ਪੱਤਰਕਾਰੀ ਕਰਦੇ ਹੋ, ਜਿਹੜੀਆਂ ਲੋਕਾਂ ਦੀਆਂ ਦਿਲ ਨੂੰ ਟੁੰਬਵੀਆਂ ਗੱਲਾਂ ਉਹ ਮਾਨ ਸਾਹਿਬ ਨੇ ਕੀਤੀਆਂ।
ਠੀਕ ਹੈ ਬਾਈ ਜੀ। ਕੀ ਕਾਰਨ ਸੀ ਕਿ ਵੱਡੇ ਪੱਧਰ ਤੇ ਜਿਹੜਾ ਇਸ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਹਾਰੀ ਹੈਗੀ?
ਵੇਖੋ ਜੀ, ਅਸੀਂ ਸੀ ਸਿਰਫ ਇਕੱਲੇ ਆਮ ਆਦਮੀ ਪਾਰਟੀ ਤੇ ਉਧਰ ਸਾਰੀਆਂ ਧਿਰਾਂ ਜਾ ਕੇ ਰਲ ਗਈਆਂ। ਸਾਡਾ ਇਕੱਲਿਆਂ ਦਾ ਛੇ-ਸੱਤ ਧਿਰਾਂ ਨਾਲ ਮੁਕਾਬਲਾ ਸੀ। ਫੇਰ ਵੀ ਸਾਨੂੰ 7000 ਕਰੀਬ ਵੋਟ ਪਈ, ਉਹਨਾਂ ਨੂੰ 14,000 ਦੇ ਕਰੀਬ। ਵੰਡ ਲਓ ਤੁਸੀਂ ਧਿਰਾਂ 'ਚ, ਅੱਜ ਵੀ ਸਾਡੀ ਵੋਟ ਜ਼ਿਆਦਾ। ਪਰ ਮੈਂ ਤੁਹਾਨੂੰ ਦੱਸਿਆ ਵੀ ਘੱਟੋ ਘੱਟ ਮੇਰੇ ਕੋਲੇ ਅੱਠਾਂ ਨੌਵਾਂ ਪਿੰਡਾਂ ਦੀ ਲਿਸਟ ਆ ਜਿੱਥੇ ਹੱਥੀਂ ਮੋਹਰਾਂ ਲਾਈਆਂ।
ਠੀਕ ਹੈ ਜੀ, ਐਵੇਂ ਨਹੀਂ ਜੇ
6-7 ਧਿਰਾਂ ਕਿਹੜੀਆਂ ਸੀ? ਜਿਵੇਂ ਬਾਈ ਅਕਾਲੀ ਦਲ ਤਾਂ ਹੈਗਾ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਜੋਗਿੰਦਰ ਸਿੰਘ ਜਿੰਦੂ ਸੀ, ਇਹ ਸਾਬਕਾ ਐਮਐਲਏ ਸੀਗੇ, ਤੇ ਉਹਨਾਂ ਤਾਂ ਖੁੱਲ੍ਹ ਕੇ ਹਮਾਇਤ ਕੀਤੀ। ਹੋਰ ਜਿਹੜੀਆਂ ਕਿਹੜੀਆਂ ਧਿਰਾਂ ਸੀਗੀਆਂ?
ਜਿਹੜੀਆਂ ਸਵੇਰ ਤੋਂ ਲੈ ਕੇ ਸਾਨੂੰ ਸ਼ਾਮ ਤੱਕ ਭੰਡਦੀਆਂ ਸਾਰੀਆਂ ਹੀ ਧਿਰਾਂ ਸੀ।
ਠੀਕ ਹੈ ਜੀ।
ਕਿਸਾਨ ਯੂਨੀਅਨ ਦੇ ਕਈ ਆਗੂ ਏਡੇ ਚੰਗੇ ਆ, ਉਹ ਸਾਨੂੰ, ਉਹਨਾਂ ਨੂੰ ਪਤਾ ਸੀ ਸੁਖਰਾਜ ਗੋਰੇ ਦੀ ਸ਼ਖਸੀਅਤ ਦਾ, ਮਦਦ ਕਰਦੇ ਰਹੇ ਪਈ। ਕਈ ਯੂਨੀਅਨਾਂ ਵਾਲੇ ਵੀ ਝੰਡੇ ਲਾ ਕੇ ਲਗਾਤਾਰ ਸਾਡੀ ਖਿਲਾਫਤ ਕਰਦੇ ਰਹੇ ਆ।
ਠੀਕ ਹੈ ਜੀ।
ਤਾਂ ਸਾਨੂੰ ਟਰਾਲੀ ਚੋਰ ਕਹਿੰਦੇ ਹੋ ਤੁਸੀਂ, ਇੱਕ ਟਰਾਲੀ ਚੋਰ ਤੁਸੀਂ ਸਾਨੂੰ ਕਹਿ ਦਿੰਦੇ ਹੋ, ਉਹ ਮੈਂ ਤੁਹਾਨੂੰ ਦੱਸਦਾ ਜੀ, ਸਾਡੇ ਕਿਸੇ ਆਗੂ ਨੇ ਨਾ ਉਹਦਾ ਸਪਸ਼ਟ ਜਵਾਬ ਨਹੀਂ ਦਿੱਤਾ, ਮੈਂ ਦਿੰਦਾ।
ਘਨੌਰ ਵਾਲੇ ਐਮਐਲਏ ਦਾ ਨਾਮ?
ਘਨੌਰ ਵਾਲੇ ਐਮਐਲਏ ਦਾ ਨਾਂ ਦਿੰਦਾ ਮੈਂ, ਮੇਰਾ ਭਰਾ, ਮੈਂ ਅੱਛੀ ਤਰ੍ਹਾਂ ਉਹਨੂੰ ਜਾਣਦਾ। punjab ਦਾ ਨਾਂ ਉਹਨੇ ਪੂਰੇ ਵਰਲਡ 'ਚ ਉੱਚਾ ਕੀਤਾ।
ਬਿਲਕੁਲ ਜੀ, ਬਿਲਕੁਲ।
ਠੀਕ ਹੈ, ਇਹੋ ਜਿਹੀ ਕਬੱਡੀ ਖੇਡੀ, ਵਰਲਡ ਕੱਪ ਦੇ ਵਿੱਚ ਬੈਸਟ ਰੇਡਰ ਚੁਣਿਆ ਜਾਂਦਾ ਸੀ ਉਹ। ਇਹੋ ਜਿਹੇ ਘਿਨਾਉਣੇ ਕੰਮ ਕਰੂਗਾ? ਪਰ ਮੇਰਾ ਇੱਕ ਸੁਨੇਹਾ ਹੈ ਸਾਰੀ ਸੰਗਤ ਨੂੰ, ਤੁਸੀਂ ਟਰਾਲੀ ਚੋਰ ਸਾਨੂੰ ਕਹਿ ਦਿੱਤਾ ਤੇ ਜਿਨ੍ਹਾਂ ਨੇ 328 ਸਰੂਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚੋਰੀ ਕੀਤੇ, ਬਾਏ ਨੇਮ ਪਰਚਾ ਦਰਜ ਹੋਇਆ। ਉਹਨਾਂ ਨੂੰ ਕਿਤੇ ਤੁਸੀਂ ਕਿਹਾ, ਗੁਰੂ ਗ੍ਰੰਥ ਸਾਹਿਬ ਨੂੰ ਚੋਰੀ ਕਰਨ ਵਾਲਿਓ ਇੱਧਰ ਆਓ, ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣ ਵਾਲਿਓ ਇੱਧਰ ਆਓ, ਇਨਸਾਫ ਮੰਗਦੇ ਲੋਕਾਂ ਨੂੰ ਗੋਲੀਆਂ ਮਾਰਨ ਵਾਲਿਓ ਇੱਧਰ ਆਓ, ਦਰਬਾਰ ਸਾਹਿਬ ਇੰਦਰਾ ਗਾਂਧੀ ਨੂੰ ਚਿੱਠੀਆਂ ਲਿਖ ਕੇ ਹਜ਼ਾਰਾਂ ਨੌਜਵਾਨਾਂ ਨੂੰ ਕਤਲ ਕਰਨ ਵਾਲਿਓ ਇੱਧਰ ਆਓ, ਕੇਪੀਐਸ ਗਿੱਲ ਨਾਲ ਬਹਿ ਕੇ ਰੋਟੀਆਂ ਖਾਣ ਵਾਲਿਓ ਇੱਧਰ ਆਓ, ਸੁਮੇਧ ਸੈਣੀ ਨਾਲ ਬਹਿ ਕੇ ਰੋਟੀਆਂ ਖਾਣ ਵਾਲਿਓ ਇੱਧਰ ਆਓ। ਕਿਸੇ ਅੱਜ ਤੱਕ ਕਿਸੇ ਨੇ ਕਿਹਾ ਸਾਡੀ ਜ਼ਬਾਨ ਨੂੰ ਕੀ ਹੋ ਜਾਂਦਾ? ਇੱਕ ਤੁਸੀਂ ਟਰਾਲੀ ਚੋਰ ਦੀ ਗੱਲ ਕੀਤੀ, ਮੈਂ ਦੱਸਦਾ, ਹੁਣ ਮੰਨ ਲਓ ਧਰਨਾ ਲੱਗਾ ਸੀ ਤੇ ਸਰਕਾਰ ਨੇ ਕਿਸਾਨਾਂ ਨੂੰ ਇਹ ਗੱਲ ਕਿਹਾ ਵੀ ਉਹ ਪਾਸੇ ਬੈਠਿਆਂ ਦਾ ਕੋਈ ਫਾਇਦਾ ਨਹੀਂ ਹੁੰਦਾ, punjab ਦਾ ਹੀ ਨੁਕਸਾਨ ਹੁੰਦਾ। ਤੇ ਸਰਕਾਰ ਨੇ ਤਰੀਕੇ ਨਾਲ ਦੱਸੋ ਕਿਸੇ ਦੇ ਡੰਡਾ ਵੀ ਮਾਰਿਆ, ਕਿਸੇ ਦੇ ਸੋਟੀ ਵੀ ਮਾਰੀ ਹੈ, ਤੇ ਉਹ ਟਰਾਲੀਆਂ ਟਰੈਕਟਰ ਜਦੋਂ ਧਰਨਾ ਪਾਸੇ ਹੋਇਆ ਤੇ ਉਹਨਾਂ ਨੇ ਜਿਹੜੇ ਨੇੜੇ ਤੇੜੇ ਸਾਡੇ ਆਗੂ ਸੀ ਉਹਨਾਂ ਦੇ ਘਰਾਂ ਦੇ ਵਿੱਚ ਟਰਾਲੀਆਂ ਠੱਲ੍ਹਤੀਆਂ ਤੇ ਮੁੜ ਕੇ ਪੁਲਿਸ ਸ਼ਨਾਖਤ ਕਰਕੇ ਸਾਰਿਆਂ ਨੂੰ ਵਾਪਸ ਕਰ ਦੂਗੀ। ਹੁਣ ਮੰਨ ਲਓ ਸਾਡੇ ਇੱਥੇ ਕੋਈ ਧਰਨਾ ਲੱਗਿਆ, ਠੀਕ ਹੈ ਜੀ, ਇੱਥੋਂ ਐਸਐਸਪੀ ਨੇ ਕਿਹਾ, ਡੀਐਸਪੀ ਨੇ ਕਿਹਾ ਜੀ ਇੱਥੇ ਟਰਾਲੀਆਂ ਠੱਲ੍ਹਣੀਆਂ, ਆਪਾਂ ਸ਼ਨਾਖਤ ਕਰਕੇ ਆਗੂਆਂ ਨੂੰ ਦੇ ਦਿਆਂਗੇ, ਤੇ ਉਹਦੇ ਤੇ ਵੀਡੀਓ ਬਣਾ ਕੇ ਚੋਰ, ਟਰਾਲੀ ਚੋਰ ਬਣਾ ਲਏ, ਉਹ ਬਣਾ ਲਏ। ਇਹ ਸਭ ਪ੍ਰੋਪੋਗੰਡਾ ਜੀ। ਮੇਰੀ punjab ਦੇ ਲੋਕਾਂ ਨੂੰ ਇਹੋ ਹੀ ਬੇਨਤੀ ਹੈ, ਇਹਨਾਂ ਦੇ ਪ੍ਰਾਪੋਗੰਡੇ 'ਚ ਨਾ ਆਓ, ਗੁਰਲਾਲ ਘਨੌਰ ਨੂੰ ਜਾ ਕੇ ਮਿਲੋ, ਉਹਦੇ ਨਾਲ 2 ਮਿੰਟ ਬੈਠੋ, ਤੁਹਾਨੂੰ ਪਤਾ ਲੱਗੂਗਾ ਉਹ ਕਿਹੋ ਜਿਹਾ ਆਗੂ ਹੈ। ਨਿੱਕੀ ਜਿਹੀ ਗੱਲ ਮੈਂ ਫੇਰ ਤੁਹਾਨੂੰ ਕਹਿਣਾ, ਮੈਂ ਤੁਹਾਨੂੰ ਦੱਸਦਾ ਇਹਨਾਂ ਨੇ punjab 'ਚ ਕੀ ਕੁਛ ਕੀਤਾ। ਤੁਸੀਂ ਹੁਣ ਮੈਂ ਸ਼ੁਰੂ ਹੋ ਗਿਆ, ਅੱਗੇ ਮੈਂ ਨਹੀਂ ਆਉਂਦਾ ਸੀਗਾ ਮੀਡੀਆ ਸਾਹਮਣੇ, ਘੱਟ ਆਉਂਦਾ ਸੀ ਗਰਾਊਂਡ, ਪਰ ਮੈਂ ਹੁਣ ਸ਼ੁਰੂ ਹੋ ਗਿਆ। ਮੈਂ ਹੁਣ ਇਹਨਾਂ ਦੀ ਕੱਲੀ ਕੱਲੀ ਗੱਲ ਕੱਢ ਕੇ ਲਿਆਊਂ, ਅਕਾਲੀਆਂ ਦੀ, ਕਾਂਗਰਸੀਆਂ ਦੀ, ਬੀਜੇਪੀ ਵਾਲਿਆਂ ਦੀ, ਇਹਨਾਂ ਨੇ ਕੀ ਕੀਤਾ। ਇਹਨਾਂ ਨੇ ਇੱਥੇ ਤੁਸੀਂ ਕਹਿੰਦੇ ਧਿਰਾਂ ਕਿਵੇਂ ਸੀ, ਬੀਜੇਪੀ ਦੀਆਂ ਇੱਕ ਪਿੰਡ ਦੇ ਵਿੱਚ 294 ਵੋਟਾਂ ਬਲਾਕ ਸੰਮਤੀ ਦੇ ਕੈਂਡੀਡੇਟ ਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਨੂੰ 90 ਰਹਿ ਜਾਂਦੀਆਂ ਤੇ ਉੱਪਰਲੀਆਂ ਸਾਰੀਆਂ ਉੱਧਰ ਪਵਾਤੀਆਂ। ਬਲਾਕ ਸੰਮਤੀ 'ਚ ਸਾਰੀਆਂ ਲੈ ਲਈਆਂ, ਆਪਦੀਆਂ ਉੱਪਰ ਪਵਾਤੀਆਂ। ਐਵੇਂ ਹੀ ਪਿੰਡਾਂ 'ਚ ਕਾਂਗਰਸ ਨੇ ਕੀਤਾ, ਕਾਂਗਰਸ ਨੂੰ ਚਾਰ ਵੋਟਾਂ ਪਈਆਂ, ਆਪਦੀਆਂ ਉੱਧਰ ਪਵਾਤੀਆਂ। ਜਿੱਥੇ ਕਾਂਗਰਸ ਮਜ਼ਬੂਤ ਸੀ ਉੱਥੇ ਪੂਰੀਆਂ ਵੋਟਾਂ ਨਿਕਲੀਆਂ ਇਹਨਾਂ ਦੀਆਂ, ਬਈ ਸਾਡੀ ਕੱਲ੍ਹ ਨੂੰ ਬੇਇੱਜ਼ਤੀ ਹੋਊਗੀ।
ਜੋਗਿੰਦਰ ਸਿੰਘ ਜਿੰਦੂ ਬਾਰੇ ਇੱਕ ਤੁਸੀਂ ਗੱਲ ਕਹੀ ਸੀ, ਉਹ ਕੀ ਸੀਗੀ?
ਮੈਂ ਜੀ ਉਹਨਾਂ ਬਾਰੇ ਗੱਲ ਮੈਂ ਪ੍ਰੋਮਿਸ ਕੀਤਾ ਸੀ ਵੀ ਇਹ ਸ਼ਹੀਦੀ ਦਿਹਾੜਾ, ਜਿੰਨੇ ਦਿਨ ਇਹ ਮਹੀਨਾ, ਮੈਂ 1 ਜਨਵਰੀ ਤੋਂ ਬਾਅਦ ਗੱਲ ਦੱਸੂੰਗਾ। ਇਤਿਹਾਸ ਦੁਹਰਾਇਆ ਉਹਨਾਂ ਨੇ। ਠੀਕ ਹੈ, ਮੇਰੀ ਵੀ ਭਗਤੀ ਹੈ, ਮੇਰੇ ਵੀ ਹੱਡਾਂ ਦੀ ਮਿਹਨਤ ਹੈ। ਮੇਰੇ ਘਰ ਨੂੰ ਪੁੱਛ ਕੇ ਵੇਖੋ, ਮੇਰੇ ਯਾਰਾਂ ਦੋਸਤਾਂ ਨੂੰ ਪੁੱਛ ਕੇ ਵੇਖੋ, ਮੈਂ ਜਦੋਂ ਦਾ ਪਾਰਟੀ 'ਚ ਤੁਰਿਆ, ਹੱਕ ਸੱਚ ਨਾਲ ਤੁਰਿਆ, ਸੱਚੇ ਦਿਲੋਂ ਮਿਹਨਤ ਕੀਤੀ ਆ। ਜਿਹਨੂੰ ਵੀ ਪਾਰਟੀ ਨਾਲ ਜੋੜਿਆ, ਕਿਸੇ ਦੀ ਪਿੱਠ 'ਚ ਛੁਰਾ ਨਹੀਂ ਮਾਰਿਆ। ਤੇ ਮੇਰੇ ਨਾਲ ਵੀ ਵਧੀਕੀ ਕੀਤੀ ਆ ਤੇ ਇਹਨਾਂ ਨੇ ਵਧੀਕੀ ਕੀਤੀ ਸੀ ਇੱਕ ਸਮੇਂ ਤੇ, ਉਹ ਗੁਰੂ ਪਾਤਸ਼ਾਹ ਗੁਰੂ ਰਾਮਦਾਸ ਨੇ ਉਹਦਾ ਰਿਜ਼ਲਟ ਦਿੱਤਾ। ਮੈਂ ਦੱਸੂੰਗਾ, ਅੱਧੀ ਸੰਗਤ ਦਾ ਸਮਝ, ਉਹ ਰਿਜ਼ਲਟ ਇਹਨਾਂ ਨੂੰ ਆਉਣ ਵਾਲੇ ਸਮੇਂ 'ਚ ਮਿਲਣਾ ਹੈ ਵਧੀਕੀਆਂ ਦਾ।
ਜੋਗਿੰਦਰ ਸਿੰਘ ਜਿੰਦੂ ਦੀ ਆਪਾਂ ਗੱਲ ਕੀਤੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਗੁਰਪ੍ਰੀਤ ਸੇਖੋਂ ਦਾ ਜਿਹੜਾ ਕਹਤੇ ਵੀ ਹਮਾਇਤ ਕੀਤੀ ਹੈ, ਖੁੱਲ੍ਹੇਆਮ ਹਮਾਇਤ ਕੀਤੀ ਹੈ, ਜਦੋਂ ਉਹਨਾਂ ਨੂੰ ਅਰੈਸਟ ਵੀ ਕੀਤਾ ਗਿਆ, ਉਸ ਤੋਂ ਬਾਅਦ ਜੋਗਿੰਦਰ ਸਿੰਘ ਜਿੰਦੂ ਨੇ ਜਿਹੜਾ ਧਰਨਾ ਵੀ ਲਗਾ ਦਿੱਤਾ ਗਿਆ। ਇਹ ਸ਼੍ਰੋਮਣੀ ਅਕਾਲੀ ਦਲ ਨੇ ਉੱਪਰ ਉਹਨਾਂ ਨੂੰ ਹਮਾਇਤ ਕੀਤੀ ਸੀ ਜਾਂ ਇਹ ਜਿਹੜਾ ਨਿੱਜੀ ਤੌਰ ਤੇ ਜਾਂ ਦਿਹਾਤੀ ਦੇ ਕਹਿ ਸਕਦੇ ਹਾਂ, ਫਿਰੋਜ਼ਪੁਰ ਦਿਹਾਤੀ ਦੇ ਵਿੱਚ ਇਹਨਾਂ ਨੇ ਸਿਰਫ ਹਮਾਇਤ ਕੀਤੀ, ਕਿਸ ਤਰ੍ਹਾਂ ਦਾ ਇਹਨੂੰ ਤੁਸੀਂ ਕਿਵੇਂ?
ਨਹੀਂ ਜੀ, ਉਹ ਉਹਨਾਂ ਦਾ ਨਿੱਜੀ ਮਸਲਾ ਜੀ, ਉਹਨਾਂ ਦੀ ਕੀ ਗੱਲਬਾਤ ਹੋਈ ਹੈ, ਕਿੱਦਾਂ ਹਨਾ, ਉਹਦੇ ਬਾਰੇ ਮੈਂ, ਇਹ ਲੋਕਤੰਤਰ ਹੈ, ਕੋਈ ਕਿਸੇ ਦਾ ਸਾਥ ਦੇ ਸਕਦਾ। ਮੈਂ ਤਾਂ ਤੁਹਾਨੂੰ ਦੱਸ ਰਿਹਾ ਬਈ ਇਹ ਸਾਰੀਆਂ ਧਿਰਾਂ ਤੇ ਅਸੀਂ ਇਕੱਲੇ।
ਠੀਕ ਹੈ ਬਾਈ।
ਹਾਂਜੀ।
ਤੇ ਫਿਊਚਰ ਦੇ ਵਿੱਚ ਸੁਖਰਾਜ ਗੋਰਾ ਜੀ ਆਪਣੇ ਕੀ ਪਲਾਨ ਹੋਣਗੇ, ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਇਲੈਕਸ਼ਨ ਲੜੋਗੇ, ਕਿਸ ਤਰ੍ਹਾਂ ਦੇ ਕੰਮ ਰਹਿਣਗੇ ਤੁਹਾਡੇ, ਤੁਸੀਂ ਕੀ ਸੋਚਦੇ ਬਾਈ ਜੀ?
ਦੇਖੋ ਜੀ, ਬੰਦੇ ਦੀਆਂ ਇੱਛਾਵਾਂ ਬਹੁਤ ਹੁੰਦੀਆਂ। ਫੈਸਲਾ ਪਾਰਟੀ ਦੇ ਹੱਥ ਹੈ, ਗੁਰੂ ਰਾਮਦਾਸ ਦੇ ਹੱਥ ਹੈ।
ਠੀਕ ਹੈ।
ਚਾਹਵਾਨ ਮੈਂ ਐਮਐਲਏ ਦੀ ਟਿਕਟ ਤੋਂ ਆ, ਚਾਹਵਾਨ ਮੈਂ ਫਿਰੋਜ਼ਪੁਰ ਸਿਟੀ ਤੋਂ ਆ, ਠੀਕ ਆ। ਬਾਕੀ ਪਾਰਟੀ ਨੇ ਦੇਖਣਾ ਬਈ ਮੈਂ ਕਿੰਨੀ ਜੋਗਾ, ਮੈਨੂੰ ਉੱਥੋਂ ਲੜਾਉਣਾ ਜਾਂ ਨਹੀਂ। ਜੇ ਉਹ ਪਾਰਟੀ ਮੈਨੂੰ ਹੁਕਮ ਕਰੂਗੀ, ਮੈਂ ਉੱਥੇ ਹਾਜ਼ਰ ਹਾਂ। ਪਰ ਅੱਜ ਮੈਂ ਜਿੰਨੇ ਵੀ ਮੈਨੂੰ 42 43 ਪਿੰਡਾਂ ਨੇ ਡਟ ਕੇ ਮੇਰੀ ਹਮਾਇਤ ਕੀਤੀ ਹੈ, ਮੈਂ ਉਹਨਾਂ ਦੇ ਨਾਲ ਦਿਲੋਂ ਖੜ੍ਹਾ ਤੇ ਗੁਰੂ ਰਾਮਦਾਸ ਕਿਰਪਾ ਕਰੇ, ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਇਹ ਤੁਹਾਡੇ ਭਰਾ ਦਾ ਵਾਅਦਾ। ਉਹ ਇੱਕ ਪੜ੍ਹਿਆ ਲਿਖਿਆ ਐਮਐਲਏ ਆ, ਐਡਵੋਕੇਟ ਰਜਨੀਸ਼ ਦਹੀਆ।
ਦਹੀਆ ਜੀ।
ਜਿਹੜੀ ਵੀ ਗੱਲ ਕਰਦਾ ਉਹ ਪਿੰਡਾਂ ਦੇ ਵਿੱਚ ਵੀ ਮੈਂ ਜਾਂਦਾ, ਉਹ ਉਹੀ ਕਰਦਾ ਜਿਹੜੀ ਕਾਨੂੰਨ ਦੇ ਵਿੱਚ ਹੁੰਦੀ ਹੈ ਤੇ ਕੱਲ੍ਹ ਨੂੰ ਜਵਾਬ ਉਹਦਾ ਦੇਣਾ ਪਵੇ, ਉਹ ਗੱਲ ਸਹੀ ਕਰਦਾ। ਠੀਕ ਆ ਜੀ। ਕੁਛ ਆਲੇ ਦੁਆਲੇ ਮੈਂ ਤੁਹਾਨੂੰ ਕਹਿੰਦਾ, ਉਹਦੇ ਆਲੇ ਦੁਆਲੇ ਕੁਛ ਇਹੋ ਜਿਹੀ ਜੁੰਡਲੀ ਸੀ ਜਿਹਨੇ ਉਹਨੂੰ ਥੋੜ੍ਹਾ ਜਿਹਾ, ਥੋੜ੍ਹਾ ਥੋੜ੍ਹਾ, ਕੁਛ ਬੰਦੇ, ਸਾਰੇ ਨਹੀਂ, ਇੱਕ ਦੋ, ਹਜੇ ਮੈਨੂੰ ਕਨਫਰਮ ਨਹੀਂ ਵੀ ਪੱਕਾ ਹੀ ਹੈਗਾ ਉਹੀ ਹੈ ਜਾਂ ਹੋਰ ਆ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਪਰ ਉਹ ਆਪ ਬੰਦਾ ਬੜਾ ਵਧੀਆ। ਉਹ ਚੁਟਕੀ ਕੀ ਸੀ, ਉਹ ਇੱਕ ਮੋਟੀਵੇਸ਼ਨ ਹੁੰਦਾ। ਜਿਵੇਂ ਹੁਣ ਮੈਂ ਕਿਹਾ ਬਈ ਸੁਖਰਾਜ ਗੋਰਾ ਤੁਹਾਡਾ ਭਰਾ ਤੁਹਾਡੇ ਨਾਲ ਖੜ੍ਹਾ, ਤੇ ਹਿੱਕ ਤੇ ਛਾਤੀ ਤੇ ਹੱਥ ਮਾਰ ਕੇ ਮੈਂ ਕਿਸੇ ਨੂੰ ਚੈਲੰਜ ਨਹੀਂ ਕਰ ਰਿਹਾ।
ਨੂੰ ਜਿਹੜੇ ਅਹੁੱਦੇਦਾਰ ਸੀ ਉਹਨਾਂ ਨੂੰ ਇੱਕ ਮੋਟੀਵੇਸ਼ਨ
ਇੱਕ ਮੋਟੀਵੇਸ਼ਨ ਸੀ। ਉਹਨਾਂ ਨੇ ਕਿਹਾ ਸੀ, ਆਹ ਦੇਖੋ, ਕੋਈ ਨਹੀਂ, ਆਪਾਂ ਮਿੰਟਾਂ 'ਚ ਜਿੱਤਾਂਗੇ। ਉਹ ਹੌਸਲਾ ਵਧਾਉਣ ਦਾ ਕੰਮ ਸੀਗਾ। ਐਮਐਲਏ ਸਾਹਿਬ ਦਾ ਕੀ ਹੈ, ਉਹਨਾਂ ਦਾ ਹਲਕਾ ਹੈ। ਅੱਜ ਦੀ ਤਰੀਕ 'ਚ ਉਹ ਸਾਰਿਆਂ ਦੇ ਐਮਐਲਏ ਆ।
ਉਹਨਾਂ ਦਾ ਕੰਮ ਆ ਸਾਰਿਆਂ ਨੂੰ ਹੌਸਲਾ ਦੇ ਕੇ ਰੱਖਣਾ। ਉਹਨਾਂ ਨੇ ਹੌਸਲਾ ਦਿੱਤਾ। ਤੁਹਾਨੂੰ ਪਤਾ ਜੀ, ਕੁਛ ਵੈਬ ਚੈਨਲ, ਮਾਫ ਕਰਨਾ, ਕੁਛ ਵੈਬ ਚੈਨਲ ਰੋਟੀ ਸਾਡੇ ਸਿਰ ਤੋਂ ਖਾਣ ਲੱਗ ਪਏ ਵੀ ਸਾਨੂੰ ਸਵੇਰੇ 10 ਉੱਠ ਕੇ ਗਾਲਾਂ ਕੱਢਣਗੇ ਤੇ ਉਹਨਾਂ ਨੂੰ ਵਿਊ ਮਿਲਣੇ ਆ। ਤੇ ਉਹਨਾਂ ਨੇ ਚੰਗਾ ਕੰਮ ਤਾਂ ਦੱਸੋ, ਚੈਨਲ ਨੇ ਕਿਸੇ ਨੇ ਵਿਖਾਇਆ? ਆੜਾ ਤਿੰਨ ਤਖਤਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ, ਕਿਸੇ ਨੇ ਨਹੀਂ। ਕਿਸੇ 60,000 ਨੌਕਰੀ ਦਿੱਤੀ ਹੈ। ਜੇ ਕਿਸੇ 'ਚ ਦਮ ਹੈ, ਇੱਕ ਬੰਦਾ ਕੈਮਰੇ ਸਾਹਮਣੇ ਲਿਆਓ, ਮੈਂ ਮਾਫੀ ਮੰਗ ਕੇ ਦੋਵੇਂ ਹੱਥ ਜੋੜ ਕੇ ਰਾਜਨੀਤੀ ਛੱਡ ਕੇ ਘਰੇ ਬੈਠ ਜਾਊਂ। ਇੱਕ ਬੰਦਾ ਲਿਆਓ, 100 ਰੁਪਈਆ ਦੇ ਕੇ ਵੀ ਲੱਗਾ ਨੌਕਰੀ। ਇੱਕ ਬੰਦਾ।
ਵਲੰਟੀਅਰਸ ਦੀ ਕਦਰ ਹੈਗੀ ਹੈ ਬਾਈ ਜੀ? ਤੁਸੀਂ ਦੇਖਦੇ ਹੋ ਬਹੁਤ ਸਾਰੇ ਸ਼ਿਕਾਇਤਾਂ ਆਉਂਦੀਆਂ ਨੇ, ਕਿਉਂਕਿ ਤੁਸੀਂ ਬੜੇ ਸਮੇਂ ਤੋਂ, ਪੁਰਾਣੇ ਸਮੇਂ ਤੋਂ ਰਹੇ ਹੋ, ਹੋਰ ਕਾਫੀ ਜਿਹੜੇ ਵਲੰਟੀਅਰਸ ਹੈਗੇ ਆ, ਤੁਹਾਨੂੰ ਲੱਗਦਾ ਵੀ ਜਿਹੜਾ ਆਮ ਆਦਮੀ ਪਾਰਟੀ ਦੇ ਵਿੱਚ ਵਲੰਟੀਅਰਸ ਦੀ ਕਦਰ ਹੈਗੀ?
ਦੇਖੋ ਜੀ, ਅਸਲ ਮੇ ਨਾ ਬੰਦੇ ਤੇ ਆਪਦੇ ਤੇ ਵੀ ਬੜਾ ਡਿਪੈਂਡ ਕਰਦਾ ਹੁੰਦਾ। ਹੁਣ ਮੈਂ 4 ਸਾਲਾਂ ਤੋਂ ਪਾਰਟੀ 'ਚ ਹਾਂ, ਹੈ ਨਾ। ਜਦੋਂ ਮੈਨੂੰ ਟਿਕਟ ਨਹੀਂ ਮਿਲੀ ਸੀ ਤੇ ਮੈਨੂੰ ਘਰੇ ਸੱਦ ਕੇ ਪ੍ਰੋਮਿਸ ਹੋਇਆ ਸੀ, ਰਣਬੀਰ ਭੁੱਲਰ ਨੂੰ ਟਿਕਟ ਦੇਤੀ ਵੀ ਸਰਕਾਰ ਬਣਦਿਆਂ ਸਾਰ ਇੱਕ ਮਹੀਨੇ 'ਚ ਤੁਹਾਨੂੰ ਅਸੀਂ ਅਹੁਦਾ ਦੇਵਾਂਗੇ, ਸਰਕਾਰ 'ਚ punjab ਦਾ ਚੇਅਰਮੈਨ ਬਣਾਵਾਂਗੇ, ਤੁਹਾਡੇ ਨਾਲ ਪ੍ਰੋਮਿਸ ਆ। ਕੇਜਰੀਵਾਲ ਸਾਹਿਬ ਨੇ ਮੇਰੇ ਨਾਲ ਕੀਤਾ। ਦੇਖੋ, ਉਹ ਮੇਰੀ ਪਾਰਟੀ ਦੇ ਸੁਪਰੀਮੋ ਆ, ਸ਼ਾਇਦ ਮੇਰੇ 'ਚ ਕੋਈ ਕਮੀ ਹੋਊਗੀ, ਸ਼ਾਇਦ ਮੈਨੂੰ ਪਾਰਟੀ ਹੋਰ ਹਜੇ ਪਰਖਣਾ ਚਾਹੁੰਦੀ ਹੋਊਗੀ, ਉਹਨਾਂ ਦੀ ਸੋਚ ਵੱਡੀ ਹੈ ਮੇਰੇ ਨਾਲੋਂ, ਠੀਕ ਆ, ਪਰ ਮੈਂ ਖੜ੍ਹਾ, ਸਾਡੇ ਤੇ ਡਿਪੈਂਡ ਕਰਦਾ। ਹੁਣ ਦੇਖੋ, ਅਰਵਿੰਦ ਕੇਜਰੀਵਾਲ ਸਾਹਿਬ ਨੇ ਪਾਰਟੀ ਬਣਾ ਲਈ, ਉਦੋਂ ਬਾਅਦ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੂੰ punjab, ਇੰਡੀਆ 'ਚ ਬਣਾ ਲਈ, ਉਹਨਾਂ ਨੇ punjab 'ਚ ਭਗਵੰਤ ਸਿੰਘ ਮਾਨ ਉਹਨਾਂ ਨੂੰ ਜ਼ਿੰਮੇਵਾਰੀ ਦੇਤੀ, ਸਰਦਾਰ ਸਾਹਿਬ ਨੂੰ, ਸੀਐਮ ਸਾਹਿਬ ਨੂੰ ਵੀ ਚਲਾਓ। ਉਹਨਾਂ ਨੇ ਆਪਦੀ ਮਿਹਨਤ ਕਰਕੇ punjab ਦੇ ਵਿੱਚ ਪਾਰਟੀ ਖੜ੍ਹੀ ਕਰ ਲਈ ਤੇ ਗਾਂਹ ਸਰਦਾਰ ਭਗਵੰਤ ਸਿੰਘ ਮਾਨ ਨੇ ਜ਼ਿਲ੍ਹਾ ਪ੍ਰਧਾਨਾਂ ਨੂੰ ਜ਼ਿੰਮੇਵਾਰੀ ਦੇਤੀ, ਜ਼ਿਲ੍ਹਾ ਪ੍ਰਧਾਨਾਂ ਨੇ ਜ਼ਿਲ੍ਹੇ ਦੇ ਵਿੱਚ ਜ਼ੋਰ ਲਾ ਕੇ ਪਾਰਟੀ ਖੜ੍ਹੀ ਕਰ ਲਈ, ਜ਼ਿਲ੍ਹਾ ਪ੍ਰਧਾਨਾਂ ਨੇ ਗਾਂਹ ਜਿਨ੍ਹਾਂ ਨੇ ਐਮਐਲਏ ਦੇ ਉਹਨਾਂ ਨੂੰ ਦੇਤੀ ਤੇ ਜਿਹੜੇ ਐਮਐਲਏ ਬਣ ਗਏ ਉਹਨਾਂ ਨੇ ਪਿੰਡ ਵਾਰ ਦੇ ਆਗੂਆਂ ਨੂੰ, ਸਰਪੰਚਾਂ ਨੂੰ ਦੇਤੀ। ਡਿਪੈਂਡ ਸਾਡੇ ਤੇ ਕਰਦਾ ਅਸੀਂ ਕਿੱਦਾਂ ਆਪਦੀ ਪਾਰਟੀ ਨੂੰ ਉੱਪਰ ਚੱਕਣਾ। ਹਾਂ, ਜਿੱਥੇ ਮਾਨ ਸਾਹਿਬ ਵੀ ਮੰਨਦੇ ਆ, ਸਾਡੇ ਤੋਂ ਜਿੱਥੇ ਗਲਤੀਆਂ ਹੋਈਆਂ ਸਾਨੂੰ ਦੱਸੋ, ਅਸੀਂ ਸੁਧਾਰਨ ਦੀ ਕੋਸ਼ਿਸ਼ ਕਰਾਂਗੇ। ਕਈ ਸਾਡੇ ਕੋਲ ਵਿੱਚ ਪਿੰਡਾਂ ਦੇ ਵਿੱਚ ਕਈ ਬਹਿਰੂਪੀਏ ਇਹੋ ਜਿਹੇ ਆ ਗਏ ਜਿਹੜੇ ਚੌਧਰਾਂ ਖਾਤਰ ਆ ਗਏ, ਮੈਨੂੰ ਦਿਹਾਤੀ 'ਚ ਪਤਾ ਲੱਗ ਗਿਆ, ਮੈਂ ਸਾਰਾ ਕੁਛ ਭੇਜਤਾ, ਐਮਐਲਏ ਸਾਹਿਬ ਨੂੰ ਵੀ ਪਤਾ, ਮੈਂ ਪਾਰਟੀ ਨੂੰ ਵੀ ਭੇਜਤਾ। ਬਹਿਰੂਪੀਏ ਹੈਗੇ ਆ, ਉਹਨਾਂ ਦਾ ਬਸ ਹੁਣ ਅਸੀਂ ਸੁਚੇਤ ਹੋ ਗਏ ਆ। ਜਿਹੜੇ ਅੰਦਰ ਖਾਤੇ ਰਲ ਕੇ ਫੋਟੋਆਂ ਖਿਚਾਏ, ਪਿੰਡਾਂ 'ਚੋਂ ਵੋਟਾਂ ਨਿਕਲੀਆਂ, ਸਾਰਾ ਮੈਨੂੰ ਪਤਾ, ਬੇਫਿਕਰ ਹੋ ਜਾਓ।
ਠੀਕ ਹੈ ਬਾਈ।
ਕੱਲੀ ਕੱਲੀ ਗੱਲ ਦਾ ਪਤਾ। ਤੇ ਬਾਕੀ ਵਰਕਰ ਦੀ ਇੱਜ਼ਤ, ਜੇ ਕਿਸੇ ਨਾਲ ਧੱਕਾ ਵੀ ਹੋਇਆ, ਉਹਦੇ ਨਾਲ ਤੁਹਾਡਾ ਭਰਾ ਸੁਖਰਾਜ ਗੋਰਾ ਪ੍ਰੋਮਿਸ ਕਰਦਾ, ਵਾਅਦਾ ਕਰਦਾ, ਸਮੁੱਚੀ ਪਾਰਟੀ ਦਾ ਆਪਾਂ ਲੈ ਕੇ ਥਾਪੜਾ, ਸਮੁੱਚੇ ਵਿਧਾਇਕਾਂ ਦਾ ਥਾਪੜਾ ਲੈ ਕੇ ਪੂਰੇ ਜ਼ਿਲ੍ਹੇ 'ਚ ਮੈਨੂੰ ਦੱਸੋ, ਮੈਂ ਤੁਹਾਡੇ ਕੋਲੇ ਆਊਂਗਾ, ਤੁਹਾਡੇ ਨਾਲ ਖੜਾਂਗੇ, ਕਿਸੇ ਗੱਲੋਂ ਤੁਹਾਡੀ ਧੌਣ ਨੀਵੀਂ ਨਹੀਂ ਹੋਣ ਦਿੰਦੇ।
2027 ਦੇ ਵਿੱਚ ਕੀ ਹੋਊਗਾ ਜੀ? ਆਮ ਆਦਮੀ ਪਾਰਟੀ ਵਿਨ ਕਰੂਗੀ ਜੀ?
ਮੈਨੂੰ ਨਹੀਂ ਲੱਗਦਾ ਕੋਈ ਬਰੋਬਰ ਖੜੂਗਾ।
ਵਿਕਾਸ ਦੇ ਨਾਂ ਤੇ ਜਿਹੜੀ ਵੋਟ ਹੈ, ਉਹ ਜਿਹੜੀ ਰਾਜਨੀਤੀ, ਉਹ ਕੰਮ ਕਰੂਗੀ ਜੀ?
ਮੈਂ ਨਾ ਜੀ, ਮੈਂ ਕਹਿੰਦਾ ਜੀ, ਲੋਕ ਇੱਕੋ ਗੱਲ ਕਹਿੰਦੇ ਆ, ਤੁਹਾਡਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਵਰਗਾ ਅੱਜ ਤੱਕ ਇਹੋ ਜਿਹਾ ਆਗੂ punjab ਨੂੰ ਨਹੀਂ ਮਿਲਿਆ ਤੇ ਅਸੀਂ ਡਟ ਕੇ ਮੁੱਖ ਮੰਤਰੀ ਦੇ ਨਾਲ ਆ।
ਹੂੰ। ਠੀਕ ਹੈ।
ਤੇ ਸਾਡੇ ਵਿਧਾਇਕ ਵੀ ਜਿਹੜੇ ਕੋਈ ਕਿਸੇ ਤੋਂ ਕੋਈ ਗਲਤੀਆਂ ਹੋਈਆਂ, ਠੀਕ ਆ, ਜ਼ਿਲ੍ਹੇ ਫਿਰੋਜ਼ਪੁਰ ਜ਼ਿਲ੍ਹੇ 'ਚ ਤਾਂ ਮੈਂ ਤੁਹਾਨੂੰ ਕਹਿਣਾ, ਮੈਂ ਇਕੱਲੇ ਇਕੱਲੇ ਵਿਧਾਇਕ ਸਾਹਿਬਾਨ ਨੂੰ ਕਹਿ ਕੇ ਜੇ ਕਿਤੇ ਗਲਤੀਆਂ ਹੋਈਆਂ ਉਹਨੂੰ ਸੈੱਟ ਕਰਾਂਗੇ।
ਹੂੰ। ਠੀਕ ਹੈ ਬਾਈ, ਧੰਨਵਾਦ ਜੀ।
ਤਾਂ ਜੀ ਆਇਆਂ ਨੂੰ ਜੀ।
ਤਾਂ ਲਗਾਤਾਰ ਅਸੀਂ ਭਾਈ ਸੁਖਰਾਜ ਸਿੰਘ ਗੋਰਾ ਜੀ ਨਾਲ ਆਪਾਂ ਗੱਲਬਾਤ ਕੀਤੀ ਹੈ ਇਲੈਕਸ਼ਨਾਂ ਤੋਂ ਲੈ ਕੇ, ਕਿਉਂਕਿ ਹੁਣ ਇਹ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸਮਿਤੀ ਇਲੈਕਸ਼ਨ ਹੋ ਕੇ ਹਟੇ ਆ, ਉਸ ਤੋਂ ਬਾਅਦ punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਜਾਂ ਹੋਰ ਜਿਹੜੇ ਵਿਧਾਇਕਾਂ ਨੂੰ ਲੈ ਕੇ ਸਵਾਲ ਸੀਗੇ, ਗੁਰਪ੍ਰੀਤ ਸੇਖੋਂ ਦਾ ਜਾਂ ਉਹ ਚੁਟਕੀ ਵਾਲੀ ਗੱਲ ਬਾਈ ਜੀ ਜਿਹੜੇ ਰਜਨੀਸ਼ ਦਹੀਆ ਜੀ ਨੇ ਕੀਤੀ ਸੀ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅੱਜ ਸਵਾਲ ਜਵਾਬ ਸੀ। ਬਾਈ ਸੁਖਰਾਜ ਗੋਰਾ ਜੀ ਆਪਣੇ ਨਾਲ ਸਨ। ਸੋ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਸਾਡਾ ਚੈਨਲ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।